Hotel and restaurant Mini Goa Shahpur Kandi ਵਿੱਚ ਰੰਗ ਰਲੀਆਂ ਮਨਾਉਣ ਆਏ ਤਿੰਨ ਜੋੜੇ ਪੁਲਿਸ ਵੱਲੋਂ ਕੀਤੇ ਗ੍ਰਿਫਤਾਰ। ਦੱਸ ਦਈਏ ਕਿ ਅੱਜ ਹੋਟਲ ਐਂਡ ਰੈਸਟੋਰੈਂਟ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਕਰਵਾਉਣ ਵਾਲੇ ਮਿੰਨੀ ਗੋਆ ਹੋਟਲ ਸ਼ਾਹਪੁਰ ਕੰਡੀ ਵਿਖੇ ਥਾਣਾ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਛਾਪਾ ਮਾਰ ਕੇ ਤਿੰਨ ਜੋੜੇ ਗ੍ਰਿਫਤਾਰ ਕੀਤੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੁਰ ਕੰਡੀ ਦੀ ਪ੍ਰਭਾਰੀ ਸਬ ਇੰਸਪੈਕਟਰ ਅਮਨਪ੍ਰੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਸ਼ਾਹਪੁਰ ਕੰਡੀ ਇੱਕ ਹੋਟਲ ਵਿਖੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਤਾਂ ਪੁਲਿਸ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਉਸ ਹੋਟਲ ਵਿੱਚ ਛਾਪਾ ਮਾਰਿਆ ਗਿਆ, ਜਿਸ ਵਿੱਚੋਂ ਤਿੰਨ ਜੋੜੇ ਗ੍ਰਿਫਤਾਰ ਕੀਤੇ ਗਏ। ਹੋਰ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਅਮਨਪ੍ਰੀਤ ਕੌਰ ਨੇ ਦੱਸਿਆ ਕਿ ਮੌਕੇ ਉੱਤੇ ਹੋਟਲ ਦਾ ਮੈਨੇਜਰ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਛੇਤੀ ਹੀ ਪੁਲਿਸ ਵੱਲੋਂ ਮੈਨੇਜਰ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਇਸ ਮੌਕੇ ਸਬ ਇੰਸਪੈਕਟਰ ਅਮਨਪ੍ਰੀਤ ਕੌਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਖੇਤਰ ਵਿੱਚ ਹੋ ਰਹੀ ਇਹੋ ਜਿਹੀ ਗਲਤ ਗਤੀਵਿਧੀਆਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਉਹਨਾਂ ਉੱਤੇ ਉਚਿਤ ਕਾਰਵਾਈ ਕੀਤੀ ਜਾ ਸਕੇ।
ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਡੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ, ਉਹ ਕਰ ਰਹੇ ਹਾਂ। ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।
One of the premium and prestigious professional institutes, providing a wide range of professional courses with 100% placement assistance. We are Sri